ਦੋਸਤੋ ਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦਾ ਬਲੌਗ ਆਪਾਂ ਜਿਹੜਾ ਬਣਾ ਰਹੇ ਹਾਂ, ਇਹ ਬਣਾ ਰਹੇ ਹਾਂ, ਮੰਨ ਲਓ ਵੀ ਆਪਾਂ ਨੇ ਜਿਹੜੀ ਪਿੱਛੇ ਸਬਜ਼ੀ ਬੀਜੀ ਤੀ, ਉਹ ਸਬਜ਼ੀ ਬਾਰਿਸ਼ ਕਾਰਨ ਖਰਾਬ ਹੋ ਗਈ ਤੀ। ਉਹ 'ਚ ਆਪਾਂ ਦੁਬਾਰਾ ਫਿਰ ਸਬਜ਼ੀਆਂ ਬੀਜਣੀਆਂ ਨੇ, ਉਹਦੇ ਬਾਰੇ ਬਣਾ ਰਹੇ ਹਾਂ। ਆਓ ਦਿਖਾਉਂਦੇ ਹਾਂ ਤੁਹਾਨੂੰ। ਦੇਖ ਆ ਸਾਹਮਣੇ ਆਪਣੇ ਡੌਗੀ ਬੈਠੇ ਨੇ। ਉਸ ਤੋਂ ਬਾਅਦ ਦਿਖਾਉਂਦੇ ਆ ਆਪਣੇ ਲਾਏ ਹੋਏ ਨੇ ਬੂਟੇ ਸਾਗਬਾਨ ਦੇ। ਇਹਨਾਂ 'ਚ ਆਪਣਾ ਵਰਮੀ ਕੰਪੋਸਟ ਆਰਗੈਨਿਕ ਫਾਰਮਿੰਗ ਕਰਿਆ ਹੋਇਆ ਉਹ ਸਾਹਮਣੇ। ਆਜੋ ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬੂਟਿਆਂ ਤੋਂ ਬਾਅਦ ਆਪਾਂ ਜਿੱਥੇ ਸਬਜ਼ੀ ਬੀਜਣੀ ਹੈ। ਇਹ ਜਗ੍ਹਾ ਤੇ ਆਪਣਾ ਪਹਿਲਾਂ ਆਪਾਂ ਨੇ ਸਬਜ਼ੀ ਲਾਈ ਹੋਈ ਸੀ, ਕੱਦੂ, ਤੋਰੀਆਂ, ਭਰਿੰਡੀਆਂ ਤੇ ਖੀਰਾ, ਕਾਫੀ ਚੀਜ਼ਾਂ ਤੀਆਂ। ਉਸ ਤੋਂ ਬਾਅਦ ਹੁਣ ਇੱਥੇ ਆਪਾਂ ਦੁਬਾਰਾ ਸਬਜ਼ੀ ਫੇਰ ਬੀਜਣੀ ਹੈ, ਉਹਦੇ ਬਾਰੇ ਦਿਖਾਉਣਾ। ਦੇਖੋ ਸਾਹਮਣੇ ਟਰੈਕਟਰ ਚੱਲਦਾ ਆਪਣਾ। ਇਹ ਬਾਰਿਸ਼ ਕਾਰਨ ਸਮਾਂ ਲੇਟ ਹੋ ਗਿਆ, ਅੱਜ ਤਕਰੀਬਨ ਅੱਠ ਦਸ ਸਤੰਬਰ ਹੋ ਗਿਆ, ਇਸ ਕਰਕੇ ਥੋੜ੍ਹਾ ਜਿਹਾ ਲੇਟ ਵੀ ਹੋ ਗਿਆ। ਬਾਰਿਸ਼ ਰੋਜ਼ ਦੂਏ ਤੀਏ ਦਿਨ ਪੈ ਜਾਂਦੀ ਹੈ, ਇਸ ਕਰਕੇ ਵਾਹਿਆ ਹੀ ਨਹੀਂ ਗਿਆ ਦੁਬਾਰਾ। ਪਹਿਲਾਂ ਵਾਹਿਆ ਤੇ ਇੱਕ ਵਾਰੀ, ਦੁਬਾਰਾ ਵਾਹਿਆ ਨਹੀਂ ਗਿਆ। ਹੁਣ ਵੀ ਗਿੱਲਾ ਹੀ ਆ, ਗਿੱਲੇ ਨੂੰ ਇਹ ਫੋਲ ਰਹੇ ਨੇ। ਆ ਸਾਹਮਣੇ ਚੱਲਦਾ ਟਰੈਕਟਰ। ਇੱਥੇ ਸਬਜ਼ੀਆਂ ਲਾਈਆਂ ਹੋਈਆਂ ਤੀ ਆਪਣੀਆਂ। ਹੁਣ ਇੱਦਾਂ ਹੀ ਆ ਆਪਣਾ ਖੇਤ ਨਾਲ ਇੱਧਰ ਆਪਣੇ ਚਰੀ ਬੀਜੀ ਹੋਈ ਤੀ, ਹੁਣ ਇੱਥੇ ਮੱਕੀ ਦਾ ਸਿੱਟਾ ਦੇ ਰਹੇ ਨੇ। ਇਹ ਵੀ ਬਾਰਿਸ਼ ਕਾਰਨ ਕਾਫੀ ਲੇਟ ਹੋ ਗਿਆ। ਰੋਜ਼ ਵਾਹੀ ਤਾਂ ਇਹ ਕਿੱਦਣ ਦੀ ਕਰੀ ਹੋਈ ਆ, ਪਰ ਬਾਰਿਸ਼ ਪੈ ਜਾਂਦੀ ਹੈ, ਇਸ ਕਰਕੇ ਫਿਰ ਦੁਬਾਰਾ ਇਹ ਉੱਦਾਂ ਹੀ ਗਿੱਲਾ ਹੀ ਫੋਲਣਾ ਪਿਆ। ਇਹਨੂੰ ਵੀ ਫੋਲ ਰਹੇ ਆ, ਦੇਖਦੇ ਆ ਵੀ ਜੇ ਮਾੜਾ ਜਿਹਾ ਸੈੱਟ ਆ ਜਾਵੇ।
ਆਹ ਸਾਹਮਣੇ ਟਰੈਕਟਰ ਚੱਲਦਾ। ਤਿਆਰੀਆਂ ਕਰਦੇ ਆ, ਦੇਖੋ ਜੇ ਬੱਤ ਜੀ ਆ ਗਈ ਫਿਰ ਇੱਥੇ ਸਬਜ਼ੀ ਲਾਵਾਂਗੇ। ਆ ਵਿੱਚ ਗਿੱਲਾ ਵੀ ਕਰਤਾ ਇਹਨਾਂ ਨੇ ਪਾਣੀ ਛੱਡ ਕੇ, ਆਹ ਅੱਗੇ ਆਪਣੀ ਜੀਰੀ ਆ, ਉਹਦੇ ਕਰਕੇ ਕਾਫੀ ਗਿੱਲਾ ਜਿਹਾ ਵੀ ਹੋ ਗਿਆ। ਟਿੱਲੂ ਆਹ ਗਿੱਲਾ ਵੀ ਕਰਤਾ ਯਾਰ, ਉਹ ਮੈਂ ਕਿਹਾ ਲਵੇ ਲਵੇ ਗਿੱਲਾ ਵੀ ਕਰਤਾ।
हो गया।
ਹਾਂ, ਮਾੜਾ ਜਿਹਾ ਫਿਰ ਐਂ ਧਿਆਨ ਨਾ ਕਰਿਆ ਕਰੋ ਯਾਰ, ਜਦੋਂ ਹੁਣ ਮਸੀਂ ਤਾਂ ਬੱਤ ਆਉਂਦੀ ਆ, ਮਾੜਾ ਜਿਹਾ ਧਿਆਨ ਤਾਂ ਰੱਖਣਾ ਤੀ, ਜਾਂ ਪਾਣੀ ਛੱਡਿਆ ਯਾਰ ਐ ਮਾੜਾ ਮੋਟਾ ਤਾਂ ਗੇੜਾ ਮਾਰਿਆ ਕਰੋ।
आज क्या कि आए पानी मंगा दो, देखो तो नहीं इधर से आता,
ਇਧਰੋਂ ਪਾਣੀ ਕਿਵੇਂ ਵਗ ਜੂ ਉੱਥੇ ਨੂੰ?
वो उधर से लेकर आया यार।
ਲਾ ਸਾਰਾ ਗਿੱਲਾ ਕਰ ਦੇਣਾ ਫੇਰ ਸਾਲਾ, ਤਾਂ ਹੀ ਤਾਂ ਹੁੰਦਾ ਨਹੀਂ। ਆਹ ਸੁੱਕਾ ਪਿਆ, ਉਹ ਗਿੱਲਾ ਸਾਰਾ ਅੱਗੇ ਖੇਤ। ਆਹ ਵਾਹੁੰਦੇ ਆ ਇਹ, ਅਜੇ ਵੀ ਕਾਫੀ ਗਿੱਲਾ ਲੈ, ਦੇਖੋ ਕਿੰਨਾ ਗਿੱਲਾ, ਇੱਦਾਂ ਸਾਰਾ ਹੀ ਗਿੱਲਾ ਪਿਆ ਹਜੇ। ਇਹ ਹੁਣ ਵੀ ਹਵਾ ਹੁਵਾ ਪੈ ਜਾਵੇ ਤਾਂ ਇਹਨੂੰ ਕੁਛ ਥੋੜ੍ਹਾ ਜਿਹਾ ਲੋਟ ਹੋਊਗਾ।
What does music sound like when nature is listening?
ਐਂ ਵਾਹਦੇ ਇਹਨੂੰ, ਐਂ ਐਂ ਵਾਹਦੇ ਐਂ
This
ਥੋੜ੍ਹਾ ਜਿਹਾ ਹਲਕਾ ਕਰ ਲੈ, ਹਲਕਾ ਕਰ ਲੈ। ਇਹ ਖੇਤ 'ਚ ਹੁਣ ਆਪਾਂ ਨੇ ਗੋਭੀ, ਪਾਲਕ, ਪਿਆਜ਼, ਲਸਣ, ਮਟਰ, ਟਮਾਟਰ, ਇਹ ਸਾਰੀਆਂ ਚੀਜ਼ਾਂ ਲਾਉਣੀਆਂ ਨੇ। ਇਹਦੇ ਵਾਸਤੇ ਹੀ ਤਿਆਰੀ ਕਰਦੇ ਆ। ਇਹ ਵੀ ਤਿਆਰੀ ਵੀ ਬਹੁਤ ਲੇਟ ਹੋ ਗਏ ਹੁਣ, ਮੰਨ ਲਓ ਵੀ ਬਾਰਿਸ਼ ਨਹੀਂ ਇਸ ਵਾਰ ਹਟਦੀ ਜਾਣੀ। ਹੁਣ ਬਾਰਿਸ਼ ਕਾਫੀ ਕੀ ਇਹ ਚੌਥੇ ਕੁ ਦਿਨ ਬੱਤ ਆਉਂਦਾ, ਜਦ ਨੂੰ ਬਾਰਿਸ਼ ਪੈ ਜਾਂਦੀ ਹੈ, ਇਸ ਕਰਕੇ ਲੇਟ ਹੋ ਗਏ ਕਾਫੀ। ਪਰ ਜੇ ਹੁਣ ਵੀ ਚਲੋ ਹਵਾ ਪੈ ਜਾਵੇ ਤਾਂ ਲਾ ਦਈਏ ਵੱਟਾਂ ਵੁੱਟਾਂ ਬਣਾ ਕੇ।
ਆਪਣਾ ਜਿਹੜਾ ਪਿੱਛੇ ਸਬਜ਼ੀ ਦਾ ਮੰਨ ਲਓ ਵੀ ਆਪਾਂ ਨੇ ਤਜਰਬਾ ਕਰਿਆ, ਉਹ ਤਜਰਬਾ ਵਧੀਆ ਰਿਹਾ ਹੈ। ਔਰਗੈਨਿਕ ਖੇਤ ਕਰਕੇ ਸਬਜ਼ੀ ਬਹੁਤ ਵਧੀਆ ਲੱਗੀ ਹੈ, ਲੋਕਾਂ ਨੇ ਵੀ ਬਹੁਤ ਪਸੰਦ ਕਰੀ ਹੈ। ਲੋਕ ਦੂਰੋਂ ਦੂਰੋਂ ਆ ਕੇ ਲੈ ਕੇ ਜਾਂਦੇ ਰਹੇ ਨੇ, ਲੋਕਾਂ ਨੇ ਬਹੁਤ ਪਸੰਦ ਕਰੀ ਹੈ ਸਬਜ਼ੀ ਇਹ। ਇਹਦੇ ਹੁਣ ਇਹ ਉਸ ਵਜ੍ਹਾ ਕਾਰਨ ਆਪਾਂ ਹੁਣ ਦੁਬਾਰਾ ਇਹਦੇ ਵਿੱਚ ਫੇਰ ਹੁਣ ਸਬਜ਼ੀ ਉਹ ਬੀਜਣੀ ਹੈ, ਤਾਂ ਕਰਕੇ ਤਿਆਰੀਆਂ ਕਰਦੇ ਹਾਂ। ਆਹ ਦੇਖ ਲਓ, ਬੰਦੇ ਆਪਣੀ ਲਾਪਰਵਾਹੀ ਕਰੀ ਜਾਂਦੇ ਨੇ। ਆਹ ਹੁਣ ਖੇਤ ਥੋੜ੍ਹਾ ਜਿਹਾ ਗਿੱਲਾ ਤਾਂ ਪਹਿਲਾਂ ਹੀ ਸੀ, ਆ ਵਿੱਚ ਨਾ ਦੇਖੀ ਦੇ ਕਾਰਨ ਆਹ ਪਾਣੀ ਵਿੱਚ ਸਾਰੇ 'ਚ ਇੱਕ ਫਾਂਟ ਜੀ ਪੂਰੀ ਉਹ ਗਿੱਲੀ ਹੋਈ ਪਈ ਹੈ। ਇੱਦਾਂ ਥੋੜ੍ਹੀ ਜਿਹੀ ਬਿਨਾਂ ਕੁਛ ਮੰਨ ਲਓ ਵੀ ਦੇਖੇ ਬਿਨਾਂ ਹੀ ਕੋਈ ਚੀਜ਼ ਇੱਦਾਂ ਠੀਕ ਨਹੀਂ ਹੁੰਦੀ। ਉਹਦੇ ਜੇ ਆਪਾਂ ਕੋਈ ਜ਼ਿੰਮੇਵਾਰੀ ਨਾਲ ਕੋਈ ਚੀਜ਼ ਕਰਦੇ ਹਾਂ ਤਾਂ ਉਹਨੂੰ ਆਪਣਾ ਖਿਆਲ ਰੱਖ ਕੇ ਉਹਨੂੰ ਮੰਨ ਲਓ ਵੀ ਸੈੱਟ ਕਰਨਾ ਚਾਹੀਦਾ ਤਾਂ ਕਿ ਉਹ ਕੋਈ ਨੁਕਸਾਨ ਵੀ ਨਾ ਹੋਵੇ। ਇਹ ਦੇਖੋ, ਕੋਲ ਖੜ੍ਹ ਕੇ ਭਰਨਾ ਚਾਹੀਦਾ ਜਦੋਂ ਆਪਾਂ ਪਾਣੀ ਖੇਤ ਨੂੰ ਲਾਉਂਦੇ ਹਾਂ, ਕੋਈ ਜੀਰੀ ਹੈ ਜਾਂ ਕੋਈ ਹੋਰ। ਚਲੋ ਕੁਛ ਐਂ ਹੁੰਦਾ ਵੀ ਜਿਹੜੇ ਖੇਤ ਆਪਾਂ ਨੂੰ ਸਹੀ ਲੱਗਦੇ ਨੇ ਵੀ ਖਾਲ ਖੂਲ 'ਚੋਂ ਲੀਕ ਨਹੀਂ ਹੋ ਸਕਦਾ, ਉੱਥੇ ਤਾਂ ਬੇਸ਼ੱਕ ਨਾ ਖੜੋ, ਪਰ ਇਹੋ ਜਿਹੇ ਜਗ੍ਹਾ 'ਤੇ ਤਾਂ ਥੋੜ੍ਹਾ ਜਿਹਾ ਕਰਨਾ ਚਾਹੀਦਾ। ਇਹ ਤਾਂ ਉਹੀ ਖਿਆਲ ਰੱਖਦੇ ਨੇ ਵੀ ਬਸ ਜਿੱਥੇ ਕਿ ਇਹਨਾਂ ਨੇ ਦੂਜੇ ਲੋਟ ਉਹ ਆਪਣਾ ਉਹ ਖੇਤ ਮੱਕੀ ਮੁੱਕੀ ਬੀਜਣੀ ਆ, ਚਰੀ ਬੀਜਣੀ ਆ, ਉਹਦਾ ਬਥੇਰਾ ਖਿਆਲ ਆ, ਦੂਜੇ ਖੇਤਾਂ ਦਾ ਘੱਟੇ ਖਿਆਲ ਰੱਖ। ਆਹ ਹੁਣ ਦੇਖ ਲੈ, ਹੁਣ ਭੱਜਿਆ ਹੁੰਦਾ ਉਹ ਬੰਦ ਕਰਨ ਵਾਸਤੇ ਵੀ ਉੱਧਰ ਨੂੰ ਪਾਣੀ ਟੁੱਟ ਗਿਆ। ਜੇ ਇੱਧਰ ਇਹ ਖੇਤ 'ਚ ਨਹੀਂ ਦੇਖਿਆ ਇਹਨਾਂ ਨੇ ਭੁਰਾ, ਉਹਨੂੰ ਬਥੇਰਾ ਉਹ ਕਰਦੇ ਨੇ। ਬਾਕੀ ਸਾਰੇ ਦੋਸਤਾਂ ਦਾ ਕਹਿੰਦੇ ਨੇ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੀ ਵੀਡੀਓ ਦੇਖਦੇ ਰਹਿੰਦੇ ਹੋ, ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਅੱਗੇ ਵੀ ਸਾਡੇ ਚੈਨਲ ਨੂੰ Shear, ਲਾਇਕ, ਕਮੈਂਟ ਅਤੇ ਆਪਣਾ ਕੋਈ ਨਾ ਕੋਈ ਸੁਝਾਅ ਜ਼ਰੂਰ ਦਿਆ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਕੀ ਵਾਧਾ ਘਾਟਾ ਨੇ। ਇਸ ਕਰਕੇ ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਇਕ ਤੇ ਕਮੈਂਟ ਵੀ ਜ਼ਰੂਰ ਕਰਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਜੁੜੇ ਰਹੋ। ਅੱਗੇ ਅਗਲੀ ਵੀਡੀਓ 'ਚ ਫੇਰ ਦਿਖਾਉਂਦੇ ਹਾਂ ਕੁਝ ਨਾ ਕੁਝ। ਸਾਰੇ ਦੋਸਤਾਂ ਦਾ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।